ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਨੇ ਰਾਸ਼ਟਰੀ ਅਤੇ ਰਾਜ ਮਾਰਗਾਂ ਤੇ ਲੋਕਾਂ ਦੇ ਸਫ਼ਰ ਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਲਈ ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ ਹੈ। ਇੱਕ ਸੌ ਚੁਤਾਲੀ ਹਾਈਟੈਕ ਗੱਡੀਆਂ ਤੇ ਪੰਜ ਹਜ਼ਾਰ ਪੁਲਿਸ ਮੁਲਾਜ਼ਮਾਂ ਦੀ ਹਰ ਤੀਹ ਕਿਲੋਮੀਟਰ ਦੇ ਦਾਇਰੇ ਤੇ ਮੌਜੂਦਗੀ ਦੇ ਨਾਲ ਜਿੱਥੇ ਲੋਕਾਂ ਦੀ ਲਾਪਰਵਾਹੀ ਘਟੀ ਹੈ, ਉੱਥੇ ਹੀ ਹਾਦਸੇ ਦਾ ਸ਼ਿਕਾਰ ਹੋਣ ਵਾਲਿਆਂ ਪ੍ਰਤੀ ਲੋਕਾਂ ਦਾ ਰਵੱਈਆ ਵੀ ਬਦਲਿਆ ਹੈ।
ਜੋ ਵੀ ਜ਼ਖਮੀ ਹੋ ਜਾਂਦੇ ਸੀ ਸੜਕ ਹਾਦਸੇ 'ਚ, ਉਹਨੂੰ ਕੋਈ ਹੱਥ ਨਹੀਂ ਪਾਉਂਦਾ ਸੀਗਾ, ਤੇ ਪੁਲਿਸ ਸੁਰੱਖਿਆ ਦੇ ਆਉਣ ਨਾਲ ਲੋਕ ਵੀ ਬਹੁਤ ਅੱਗੇ ਹੋ ਕੇ ਭੂਮਿਕਾ ਨਿਭਾ ਰਹੇ ਆ।
ਸੜਕ ਸੁਰੱਖਿਆ ਫੋਰਸ ਵੱਲੋਂ ਹੁਣ ਤੱਕ ਗਿਆਰਾਂ ਹਜ਼ਾਰ ਤੋਂ ਵੱਧ ਲੋਕਾਂ ਨੂੰ ਹਸਪਤਾਲ ਪਹੁੰਚਾਇਆ ਜਾ ਚੁੱਕਿਆ ਹੈ। ਉੱਥੇ ਹੀ ਦਸ ਹਜ਼ਾਰ ਤੋਂ ਵੱਧ ਲੋਕਾਂ ਨੂੰ ਮੁੱਢਲੀ ਸਹਾਇਤਾ ਦਿੱਤੀ ਜਾ ਚੁੱਕੀ ਹੈ।
ਜਦੋਂ ਐਕਸੀਡੈਂਟ ਹੁੰਦਾ ਹੈ ਤਾਂ ਜਿੱਥੇ ਅਸੀਂ ਜ਼ਖਮੀਆਂ ਨੂੰ ਹਸਪੀਟਲ ਲੈ ਕੇ ਜਾਂਦੇ ਹਾਂ, ਉੱਥੇ ਹੀ ਉਹਨਾਂ ਦਾ ਜੋ ਵੀ ਕੀਮਤੀ ਸਮਾਨ, ਜਿਵੇਂ ਮੋਬਾਈਲ, ਪਰਸ, ਸੋਨਾ ਚਾਂਦੀ ਜੋ ਵੀ ਹੁੰਦਾ ਹੈ, ਉਹ ਉਹਨਾਂ ਦੇ ਘਰਦਿਆਂ ਦੇ ਹਵਾਲੇ ਕਰਦੇ ਹਾਂ।
ਹੁਣ ਤੱਕ ਅੱਸੀ ਲੱਖ ਦਾ ਕੈਸ਼ ਅਤੇ ਕੀਮਤੀ ਸਮਾਨ ਹਾਦਸਾਗ੍ਰਸਤ ਹੋਏ ਲੋਕਾਂ ਦੇ ਘਰ ਦਿੱਤਾ ਜਾ ਚੁੱਕਿਆ ਹੈ।
ਇੱਕ ਸਾਲ ਦੇ ਵਿੱਚ ਅਠਤਾਲੀ ਪਰਸੈਂਟ ਮੌਤਾਂ ਘਟ ਗਈਆਂ ਪੰਜਾਬ ਦੀਆਂ ਸੜਕਾਂ ਤੇ, ਅਠਤਾਲੀ ਪਰਸੈਂਟ, ਜਿਹਦਾ ਕਿ ਇੰਟਰਨੈਸ਼ਨਲ ਲੈਵਲ ਤੇ ਜਿਸ ਦੀ ਗੱਲ ਚਰਚਾ ਹੋ ਰਹੀ ਹੈ।
ਸੜਕ ਸੁਰੱਖਿਆ ਫੋਰਸ ਦੀ ਮੌਜੂਦਗੀ ਦੇ ਨਾਲ ਜਿੱਥੇ ਅੜਤਾਲੀ ਪਰਸੈਂਟ ਦੇ ਕਰੀਬ ਮੌਤਾਂ ਦੀ ਦਰ ਦੇ ਵਿੱਚ ਕਮੀ ਆਈ ਹੈ, ਉੱਥੇ ਹੀ ਪੰਜਾਬ ਸਰਕਾਰ ਦੇ ਸੜਕ ਸੁਰੱਖਿਆ ਦਾ ਮਕਸਦ ਹੋਰ ਮਜ਼ਬੂਤ ਹੋਇਆ ਹੈ।